Dhillon Bolda ਭੇਤ ਦਿਲਾਂ ਦੇ ਖੋਲ੍ਹਦਾ। ਮੇਰੇ ਵੱਲੋਂ ਜਿੱਥੇ ਜਿੱਥੇ ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬੱਚੇ, ਸਾਡੇ ਬਜ਼ੁਰਗ, ਮਾਤਾਵਾਂ ਜਿੱਥੇ ਜਿੱਥੇ ਵੀ ਦੇਖਦੇ ਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਭਲੀ ਕਰੇ। ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਗੱਲਾਂ ਬਾਤਾਂ ਹੋਰ ਵੀ ਕਰਦੇ ਹਾਂ। ਕੱਲ੍ਹ ਮੇਰੇ ਨਾਲ ਬੰਦਾ ਗੱਲਾਂ ਬਾਤਾਂ ਦੋ ਬੰਦਿਆਂ ਦੇ ਆਏ, ਬੜਾ ਤੱਤੇ ਵੀ ਸੀ, ਠੰਡੇ ਵੀ ਸੀ, ਪੁੱਛਦੇ ਵੀ ਸੀ ਬਈ। ਮੈਂ ਕਿਹਾ ਆ ਜਾਓ ਦੱਸਾਂ। ਕੁਦਰਤੀ ਤਿੰਨ ਬੰਦਿਆਂ ਦੀ ਮੌਰਗੇਜ ਚੱਲਦੀ ਸੀ, ਮਿਲੀਅਨ ਤੋਂ ਉੱਪਰ ਵੀ ਚੱਲ ਰਿਹਾ ਸੀ, ਮਿਲੀਅਨ ਤੋਂ ਥੱਲੇ ਵੀ ਮੌਰਗੇਜ ਦਾ ਚੱਲ ਰਹੀ ਸੀ ਗੱਲਬਾਤ। ਬੈਂਕਾਂ ਨੇ ਜਿੱਦਾਂ ਮੱਖੜੀ ਚੋਂ ਵਾਲ ਕੱਢ ਕੇ ਰੱਖਤਾ, ਇੱਦਾਂ ਰੱਖ ਦਿੱਤੇ ਆ। ਕਿੰਨੇ ਨੂੰ ਹੋ ਰਹੀ ਆ ਤੁਹਾਨੂੰ ਪਤਾ? ਪ੍ਰਾਈਵੇਟ ਮੌਰਗੇਜ ਹੋ ਕਿੰਨੇ ਨੂੰ ਰਹੀ ਆ? ਹਰ ਬੰਦਾ ਕਹਿੰਦਾ ਜੇ 4 ਨੂੰ ਚੱਲਦੀ ਜੀ, 5-6 ਨੂੰ ਮੈਂ ਕਰਾ ਦੂੰਗਾ। ਜੇ 5-6 ਨੂੰ ਕਰਾਉਂਦਾ ਕੋਈ ਹੋਵੇ ਤਾਂ ਮੈਂ 1000 2000 ਡਾਲਰ ਕੋਲੋਂ ਦੇ ਦਿਆ ਕਰੂੰਗਾ, ਲਿਓ ਮੈਂ ਕਿੰਨੀਆਂ ਕਰਾਉਣੀਆਂ। 5-6 ਨੂੰ ਕੋਈ ਕਰਾਉਂਦਾ ਹੋਵੇ, ਪ੍ਰਾਈਵੇਟ 7 ਨੂੰ ਵੀ ਕਰਾਉਂਦਾ ਹੋਵੇ, ਦੱਸੋ ਕਿੰਨੀਆਂ ਚਾਹੀਦੀਆਂ, ਮੈਂ ਦਿੰਦਾ ਤੁਹਾਨੂੰ ਗਾਹਕ। ਇਹ ਸਾਰਾ ਝੂਠ ਵਾ। ਜਦ ਬੰਦਾ ਫਸਿਆ 12 13 12 13 ਤੇ ਖੜ੍ਹੇ ਆ, ਉਹ ਵੀ ਹਜੇ 12 13 ਤੇ ਇਕੱਲਾ ਹੀ ਉਨਾ ਕੁ ਨਹੀਂ, ਬਹੁਤ ਕੁਛ ਹੋ ਰਿਹਾ। ਮੈਂ ਸਾਰੀਆਂ ਕਲੀਅਰ ਪਿਕਚਰਾਂ ਜੇ ਦਿੰਨਾ ਤੇ ਮੇਰੇ ਨਾਲ ਹੀ ਮੇਰਾ ਫਰੈਂਡ ਸਰਕਲ ਭਾਈਚਾਰਾ ਜ਼ਿਆਦਾ ਹਰ ਕੰਮ ਦੇ ਵਿੱਚ ਵਾ। ਉਹ ਮੇਰੇ ਨਾਲ ਹੀ, ਚਲੋ ਮੇਰੇ ਨਾਲ ਨਹੀਂ ਵੀ ਗੁੱਸੇ ਹੁੰਦੇ, ਮੇਰੇ ਮੂੰਹ ਤੇ ਤਾਂ ਮੈਨੂੰ ਕਹਿ ਦਿੰਦੇ ਆ, ਤੂੰ ਯਾਰਾ ਸਾਡੇ ਤੇ ਤਵੇ ਲਾਉਂਦਾ। ਮੈਂ ਤਵੇ ਨਹੀਂ ਯਾਰਾ ਲਾਉਂਦਾ ਯਾਰ, ਤੁਸੀਂ ਸਮਝਿਆ ਕਰੋ, ਜੇ ਤੁਸੀਂ ਚੰਗੇ ਕੰਮ ਕਰਦੇ ਪ੍ਰਮਾਤਮਾ ਨੇ ਤੁਹਾਨੂੰ ਉਨੀ ਰੋਟੀ ਦੇ ਹੀ ਜਾਣੀ। ਜਿਹੜਾ ਲੋਕ ਵੱਢ ਹੋ ਰਹੇ, ਰੋ ਰਹੇ ਆ, ਜਿਨ੍ਹਾਂ ਦੇ ਬੱਚਿਆਂ ਦੇ ਘਰਾਂ ਦੇ ਘਰ ਜਾ ਰਹੇ ਆ, ਮੈਂ ਉਹਨਾਂ ਬਾਰੇ ਸੋਚਦਾ ਉਹ ਕਿੰਨਾ ਰੋਂਦੇ ਆ। ਤੁਸੀਂ ਤਾਂ ਇੱਕ ਪੈਸੇ ਨੂੰ ਰੋਂਦੇ ਆ, ਉਹ ਆਪਣੇ ਪਰਿਵਾਰ ਨੂੰ ਰੋਂਦੇ ਆ ਜਿਨ੍ਹਾਂ ਦੇ ਘਰਾਂ ਦੇ ਘਰ ਜਾ ਰਹੇ ਆ। ਤੇ ਅੱਜ ਕੱਲ੍ਹ ਬੈਂਕ ਹੱਥ ਖੜ੍ਹੇ ਕਰੀ ਜਾਂਦੀ ਆ। ਤੇ ਜੇ ਤੁਹਾਡੀ ਮੰਨ ਲਓ ਸੈਲਰੀ ਲੱਖ ਵਾ, ਮੰਨ ਲਓ ਤੁਹਾਡੀ ਜੋਬ ਟੁੱਟ ਗਈ 15-20 ਸਾਲ ਬਾਅਦ, ਤੁਹਾਨੂੰ ਜੋਬ ਮਿਲ ਗਈ 1,20,000 ਦੀ, ਮਹੀਨਾ ਹੋਇਆ ਜੋਬ ਲੱਗੀ ਨੂੰ, ਤੁਹਾਡਾ ਬੈਂਕ ਨੇ ਨੇੜੇ ਨਹੀਂ ਲੱਗਣ ਦੇਣਾ। 1,20,000 ਦੀ ਜੋਬ ਹੋ ਗਈ, ਉਹ ਤੁਹਾਡਾ ਰਿਸਕੀ 'ਚ ਪਾ ਦਿੰਦੇ ਆ ਬਈ ਉਹ ਪਤਾ ਨਹੀਂ ਕਿੰਨਾ, ਪਤਾ ਨਹੀਂ 2 ਮਹੀਨਿਆਂ ਤੁਹਾਨੂੰ ਉਠਾ ਦਊਗੇ। ਜੇ ਹੁਣ 10-15 ਸਾਲ ਦੇ ਤੁਸੀਂ ਕੰਮ ਕਰਦੇ ਆ, ਉਹਦਾ ਪ੍ਰੋਸੀਜਰ ਹੋਰ ਵਾ, 2 ਸਾਲ ਬੰਦਾ ਕੰਮ ਕਰਦਾ ਹੋਰ ਵਾ, 5 ਮਹੀਨੇ ਦਾ ਕਰਦਾ ਹੋਰ ਵਾ, ਮਹੀਨਾ ਲੱਗਾ ਹਜੇ ਨਵੇਂ ਕੰਮ ਤੇ ਉਹਦੀ ਗੱਲ ਹੋਰ ਵਾ। ਇਹ ਤਾਂ ਕੁਦਰਤੀ ਆ, ਆਪਾਂ ਵੀ ਉਹੀ ਸੋਚਦੇ ਹਾਂ, ਬੈਂਕ ਵੀ ਉਹੀ ਸੋਚਦੀ। ਤੁਹਾਡਾ ਬ੍ਰੇਨ ਕੀ ਕੰਮ ਕਰਦਾ? ਤੁਹਾਡਾ ਵੀ ਉਹੀ ਕਰਦਾ। ਅੱਜ ਕੰਮ ਤੇ ਕਿਤੇ ਲੱਗ ਜਾਓ, ਤੁਸੀਂ ਸੋਚ ਲਓਗੇ ਵੀ ਉਹ ਤੁਹਾਨੂੰ ਕੰਮ ਦੇ ਦਊਗਾ ਪੱਕਾ? ਅੱਜ ਗੱਲਾਂ ਬਾਤਾਂ ਇਹ ਕਰਨੀਆਂ ਵੀ ਇਲੈਕਸ਼ਨ ਆ ਗਈ ਜਿੱਦਾਂ ਕਹਿੰਦੇ ਸਿਰ ਤੇ। ਅੱਜ ਗੱਲਾਂ ਬਾਤਾਂ ਇਹ ਪੁੱਛਣਾ ਤੁਹਾਨੂੰ, ਜਿਹੜੇ ਲੋਕ ਰੌਲਾ ਪਾਉਂਦੇ ਆ ਜੀ ਲੇਬਰ ਪਾਰਟੀ ਦਾ ਗ੍ਰਾਫ ਬਹੁਤ ਉੱਚਾ ਚਲੇ ਗਿਆ, ਮੰਨ ਗਏ ਜੀ, ਜਾਣਾ ਵੀ ਚਾਹੀਦਾ। ਬਹੁਤੇ ਬੰਦਿਆਂ ਦੀ ਸਾਡੀ ਲੜਾਈ ਹੁੰਦੀ ਆ ਬਈ ਤੁਸੀਂ ਲੇਬਰ ਪਾਰਟੀ ਤੋਂ ਜਾਂ ਅਸੀਂ ਹੱਕ 'ਚ ਚੱਲਦੇ ਆ ਜਾਂ ਨਹੀਂ ਹੱਕ 'ਚ ਚੱਲਦੇ, ਗੱਲਾਂ ਬਾਤਾਂ ਕਰੀਦੀਆਂ ਆਪਸ ਵਿੱਚ ਹੀ ਰਲ ਮਿਲ ਕੇ। ਸਾਡਾ ਭਾਈਚਾਰਾ ਜ਼ਿਆਦਾ, ਜਿਹੜਾ ਮੇਰਾ ਭਾਈਚਾਰਾ, ਮੈਂ ਲੇਬਰ ਪਾਰਟੀ ਦੇ ਨਾਲ ਹੀ ਜਦ ਦਾ ਆਇਆ, ਮੈਂ ਇਹਨੂੰ ਹੀ ਵੋਟ ਪਾਉਣਾ। ਪਾਈ ਵੀ ਆ, ਗਾਹਾਂ ਪਤਾ ਨਹੀਂ ਪਾਉਣੀ ਆ, ਪਤਾ ਵੋਟ ਨਹੀਂ ਪਾਉਣੀ, ਇਹਦੇ ਬਾਰੇ ਮੈਂ ਹਜੇ ਇਸ ਡਿਸੀਜਨ ਤੇ ਬਹਿ ਕੇ ਨਹੀਂ ਕਹਿ ਸਕਦਾ ਗੱਲ ਕੋਈ ਵੀ। ਪਤਾ ਕੱਲ੍ਹ ਨੂੰ ਟਰੂਡੋ ਦਾ ਬੇਟਾ ਖੜ੍ਹ ਜਾਵੇ, ਪਤਾ ਨਹੀਂ ਅਸੀਂ ਫੇਰ ਮਗਰ ਮਗਰ ਨੱਠਣਾ ਪਵੇ। ਪਰ ਮੈਂ ਇਹਨਾਂ ਲੋਕਾਂ ਨੂੰ ਸਵਾਲ ਪੁੱਛਣਾ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਤੁਸੀਂ ਟਰੂਡੋ ਦੀ ਕੀ ਕਦਰ ਜਾਣੀ। ਪਹਿਲਾਂ ਮੈਨੂੰ ਇਹ ਦੱਸੋ, ਟਰੂਡੋ ਕਦ ਖੜਾ ਵੋਟਾਂ ਤੇ? ਜੇ ਟਰੂਡੋ ਵੋਟਾਂ ਤੇ ਖੜਾ ਹੋਇਆ, ਚਲੋ ਪਤਾ ਨਹੀਂ ਅਸੀਂ ਲਲਕਾਰ ਲਲਕਾਰ ਕੇ ਪਾ ਪਾ ਕੇ ਪਾਵਾਂਗੇ ਵੀ ਵੋਟ ਪਾਓ ਟਰੂਡੋ ਨੂੰ। ਪਤਾ ਨਹੀਂ ਹੁਣ ਵੀ ਅਸੀਂ ਕਹਾਂਗੇ ਲੇਬਰ ਪਾਰਟੀ ਨੂੰ ਵੋਟ ਪਾਓ, ਪਰ ਤੁਹਾਡੇ ਕਹੇ ਤੇ ਕਿਉਂ ਪਾਈਏ? ਸਾਡੇ ਐਮਪੀਆਂ ਦਾ ਦੇਖੋ ਹਾਲਾਤ ਕੀ ਆ। ਮੈਂ ਜਿੱਥੇ ਆਉਣਾ ਚਾਹੁੰਦਾ, ਜਿੱਥੋਂ ਮੈਂ ਸਟਾਰਟ ਕੀਤਾ ਤੇ ਕਰਕੇ ਐਂਡ ਕਰਨਾ, ਤੁਸੀਂ ਆਪਣੇ ਇਲਾਕਿਆਂ 'ਚ ਖੜੇ ਰਹੋ। ਤੁਸੀਂ ਜਿੱਥੇ ਜਿੱਥੇ ਵੀ ਤੁਹਾਡਾ ਇਲਾਕਾ ਤੁਸੀਂ ਖੜੋ। ਇੰਡੀਆ 'ਚ ਵੀ ਖੜਦੇ ਆ ਲੋਕ ਆਪੋ ਆਪਣੇ ਇਲਾਕੇ। ਤੁਸੀਂ ਚੁੱਕ ਕੇ ਕੀ ਫੜਿਆ ਆ, ਦੂਜੇ ਦੀ ਇਲੈਕਸ਼ਨ ਤੇ ਜਾ ਕੇ ਐਲਾਨ ਕਰਦੇ ਆ ਜੀ ਵੋਟ ਇਹਨੂੰ ਪਾਓ। ਕੀ ਉਹ ਤੁਸੀਂ ਠੇਕਾ ਲਿਆ ਆ? ਕੀ ਅਸੀਂ ਤੁਹਾਡੇ ਨਾਲ ਬੱਝੇ ਆ? ਕੀ ਅਸੀਂ ਸਾਰੇ ਐਮਪੀਆਂ ਨਾਲ ਬੱਝੇ ਆ? ਤੁਹਾਡੇ ਕਹੇ ਤੇ ਅਸੀਂ ਚੱਲੀਏ? ਤੁਸੀਂ ਸਾਡੇ ਕਹੇ ਤੇ ਜਦ ਅਸੀਂ ਤੁਹਾਨੂੰ ਜਾਂਦੇ ਆ ਪੇਪਰ ਲੈ ਕੇ ਵੀ ਆਹ ਕੰਮ ਕਰ ਦਿਓ ਇਹਦਾ, ਤੁਹਾਡਾ ਜਵਾਬ ਕੀ ਹੁੰਦਾ? ਚਲੋ ਮੇਰੇ ਨਾਲ ਨਹੀਂ ਵਾਹ ਪਿਆ, ਮੈਨੂੰ ਨਹੀਂ ਜਵਾਬ ਕਦੇ ਵੀ ਮਿਲੂਗਾ, ਪਰਮਾਤਮਾ ਵੱਲੋਂ ਇੰਨੀ ਕੁ ਦਇਆ ਹੈਗੀ ਆ, ਮੈਂ ਕਿਸੇ ਐਮਪੀ ਕੋਲ ਚਲੇ ਜਾਵਾਂ ਮੈਨੂੰ ਜਵਾਬ ਨਹੀਂ ਮਿਲੂਗਾ। ਪਰ ਤੁਸੀਂ ਲੋਕਾਂ ਨੂੰ ਕੀ ਕਹਿੰਦੇ ਆ? ਸਾਡੇ ਇਲਾਕੇ ਦਾ ਨਹੀਂ ਇਹ, ਇਹ ਐਡਰੈਸ ਸਾਡੇ ਇਲਾਕੇ ਜਿਹੜੇ ਸਾਡੇ ਏਰੀਏ ਦਾ ਨਹੀਂ, ਤੁਸੀਂ ਇਹ ਐਮਪੀ ਤੁਹਾਨੂੰ ਉਹ ਪੈਂਦਾ, ਉਹਦੇ ਕੋਲ ਜਾਓ। ਕਿਉਂ? ਜਦ ਤੁਹਾਡੇ ਕੋਲ ਇਹ ਮੂੰਹ ਚੋਂ ਲਫ਼ਜ਼ ਕੱਢਣ ਲਈ ਹੈਗੇ ਆ, ਇਹ ਸਾਡਾ ਏਰੀਏ ਦਾ ਨਹੀਂ ਆਉਂਦਾ, ਇਹ ਉਸ ਐਮਪੀ ਦਾ ਆਉਂਦਾ, ਉਹਦੇ ਕੋਲ ਜਾਓ। ਫਿਰ ਇਹ ਐਮਪੀ ਉਸ ਇਲਾਕੇ ਦੇ ਲੋਕਾਂ ਨੂੰ ਪਤਾ, ਉਹ ਵੋਟ ਪਾ ਦੂਗੇ। ਤੁਸੀਂ ਉੱਥੇ ਕੀ ਲੈਣ ਗਏ ਆ? ਦਾਣੇ ਲੈਣ ਗਏ ਆ ਉੱਥੇ? ਤੁਸੀਂ ਥਾਂ ਥਾਂ ਤੁਰੇ ਫਿਰਦੇ ਆ ਜਿੱਦਾਂ ਤੁਹਾਡੇ ਘਰ ਦਾ ਇਹ ਲੇਬਰ ਪਾਰਟੀ ਤੁਹਾਡੇ ਘਰ ਦੀ ਹੁੰਦੀ ਆ, ਤੁਹਾਡੇ ਪਰਿਵਾਰ ਦੀ ਇਹ ਹੁੰਦੀ ਆ। ਇਹ ਤੁਹਾਡੇ ਅਸੀਂ ਲੇਬਰ ਪਾਰਟੀ ਨੂੰ ਕੱਲੀ ਨੂੰ ਨਹੀਂ ਕਹਿ ਰਹੇ, ਅਸੀਂ ਪੀਸੀ ਵਾਲਿਆਂ ਨੂੰ ਵੀ ਕਹਿ ਰਹੇ ਹਾਂ। ਤੁਹਾਡਾ ਅਸੀਂ ਕੋਈ ਨੌਕਰ ਨਹੀਂ, ਅਸੀਂ ਕੋਈ ਤੁਹਾਡੇ ਗੁਲਾਮ ਨਹੀਂ ਹੈਗੇ ਜਿਹੜੇ ਅਸੀਂ ਤੁਹਾਡੇ ਕਹਿਆਂ ਤੇ ਵੋਟਾਂ ਪਾਈਏ। ਇੱਥੇ ਜੀ ਇਹਨੂੰ ਪਾ ਦਿਓ, ਇੱਥੇ ਇਹਨੂੰ ਪਾ ਦਿਓ। ਕਿਉਂ? ਤੁਸੀਂ ਆਪਣੇ ਜਿੱਥੇ ਜਿੱਥੇ ਖੜੇ ਆ ਉੱਥੇ ਖੜੇ ਰਹੋ। ਅਸੀਂ ਜੇ ਵੋਟ ਜਿਹੜੇ ਜਿਹੜੇ ਬੰਦਿਆਂ ਨੇ ਪਾਉਣੀ ਆ ਉਹ ਤੁਹਾਨੂੰ ਵੋਟਾਂ ਪਾ ਦਊਗੇ ਜਿੱਥੇ ਪਾਉਣੀ ਆ ਉਹਨੂੰ ਚੰਗਾ। ਤੁਸੀਂ ਕਿਉਂ ਦੂਜੇ ਇਲਾਕੇ ਜਾ ਜਾ ਕੇ ਕਹਿੰਦੇ ਆ? ਜੇ ਤੁਸੀਂ ਕਹਿੰਦੇ ਆ ਫਿਰ ਇਹ ਵਾਅਦੇ ਤੇ ਖੜੇ ਵੀ ਹੋਵੋ। ਜੇ ਕੋਈ ਕੰਮ ਕਰਾਉਣ ਤੁਹਾਨੂੰ ਬਰੈਂਪਟਨ ਚ ਆਉਂਦਾ, ਤੁਸੀਂ ਫਿਰ ਕਿਉਂ ਕਹਿੰਦੇ ਆ ਮੇਰੇ ਇਹ ਇਲਾਕੇ ਦਾ ਨਹੀਂ, ਉਸ ਇਲਾਕੇ ਐਮਪੀ ਕੋਲ ਜਾਓ? ਤੁਸੀਂ ਦੋਹਰੀ ਨੀਤੀ ਪੰਜਾਬ ਵਾਲੀ ਫੜੀ ਹੋਵਾ, ਇਹਨੇ ਤੁਹਾਨੂੰ ਹਰਾਉਣਾ।
ਹੋਰ ਨਹੀਂ ਕਿਸੇ ਨੇ ਹਰਾਉਣਾ। ਜੇ ਤੁਸੀਂ ਕਹਿੰਦੇ ਆ ਟਰੂਡੋ ਨੇ ਸਿੱਖਾਂ ਲਈ ਬਹੁਤ ਕੀਤਾ, ਠੀਕ ਵਾ ਜੀ, ਬਹੁਤ ਸਿੱਖਾਂ ਲਈ ਕੀਤਾ ਹੋਊਗਾ, ਕੀਤਾ ਵੀ ਆ, ਕਰੂਗਾ ਵੀ, ਪਰ ਤੁਸੀਂ ਕੌਣ ਹੁੰਦੇ ਆ ਦੱਸਣ ਵਾਲੇ? ਉਹ ਲੋਕਾਂ ਨੂੰ ਪਤਾ ਨਹੀਂ ਜਿਹੜੇ ਲੋਕਾਂ ਨੇ, ਅਸੀਂ ਨਿਆਣੇ ਚੂਚੇ ਆ? ਜੇ ਤੁਸੀਂ ਸਾਨੂੰ ਸਮਝਾਉਂਗੇ ਟਰੂਡੋ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ, ਫਿਰ ਤੁਹਾਨੂੰ ਭਗਵੰਤ ਮਾਨ ਨੇ ਕੀ ਦਿੱਤਾ ਸੀ ਬਣਾ ਕੇ ਬਈ? ਤੁਸੀਂ ਪਰੋਸ ਕੇ ਥਾਲੀ ਦੇ ਦਿੱਤੀ ਭਗਵੰਤ ਮਾਨ ਨੂੰ। ਅਕਾਲੀ ਵੀ ਮਾੜੇ, ਕਾਂਗਰਸ ਵੀ ਮਾੜੀ, ਭਾਜਪਾ ਵੀ ਮਾੜੀ, ਠੀਕ ਵਾ, ਹੁਣ ਕੀ ਦਿੱਤਾ ਸੀ? ਇਦਾਂ ਹੀ ਜੇ ਲੋਕਾਂ ਨੂੰ ਜੋ ਚੰਗਾ ਲੱਗੂਗਾ ਕਰੂਗੇ, ਤੁਸੀਂ ਕੌਣ ਲੋਕਾਂ ਨੂੰ ਸਮਝਾਉਣ ਵਾਲੇ ਆ? ਜੇ ਫਿਰ ਤੁਸੀਂ ਇਦਾਂ ਕਹਿੰਦੇ ਆ ਵੀ ਉਹ ਸਾਡੇ ਲਈ ਵੈਰੀ ਹੋਇਆ, ਸਾਡਾ ਜੇ ਵੈਰੀ ਆ, ਸਾਡਾ ਉਹ ਵੈਰੀ ਆ, ਤੁਸੀਂ ਤਾਂ ਇਦਾਂ ਕਹਿੰਦੇ ਆ ਵੀ ਪੀਸੀ ਨੂੰ ਇੰਡੀਆ ਸਪੋਰਟ ਕਰਦੀ ਆ, ਫਿਰ ਤੁਸੀਂ ਇੰਡੀਆ ਕਾਹਦੇ ਜਾ ਕੇ ਵੋਟਾਂ ਉਹਨਾਂ ਨੂੰ, ਇੰਡੀਆ ਵਾਲਿਆਂ ਨੂੰ ਪਾਉਂਦੇ ਆ? ਇੰਡੀਆ ਵਾਲੇ ਤੁਹਾਡੇ ਰਿਸ਼ਤੇਦਾਰ, ਉਹਨਾਂ ਨੂੰ ਕਾਹਦੇ ਜਿਤਾਉਂਦੇ ਆ? ਕਾਂਗਰਸ ਨੂੰ ਕਾਹਦੇ ਜਿਤਾਉਂਦੇ ਆ? ਭਾਜਪਾ ਨੂੰ ਕਾਹਦੇ ਜਿਤਾਉਂਦੇ ਆ? ਅਕਾਲੀਆਂ ਨੂੰ ਕਾਹਦੇ ਜਿਤਾਉਂਦੇ ਆ? ਇੱਕ ਪਾਸੇ ਰਹੋ, ਇੱਕ ਪਾਸੇ। ਤੁਸੀਂ ਦੋਨਾਂ ਸਟੈਂਡਰਡ ਜਿਹੜਾ ਚੱਲਦੇ ਆ, ਕਦੇ ਰਿਸ਼ਤੇਦਾਰੀ ਚਲਾ ਲੈਂਦੇ ਆ, ਕਦੇ ਇਲਾਕਾ ਚਲਾ ਲੈਂਦੇ ਆ, ਕਦੇ ਆਪਣਾ ਦੇਸ਼ ਚਲਾਉਣ ਲੱਗ ਪੈਂਦੇ ਆ, ਕਦੇ ਆਪਣਾ ਧਰਮ ਚਲਾਉਣ ਲੱਗ ਪੈਂਦੇ ਆ। ਇਹ ਜਿਹੜਾ ਚਲਾਉਂਦੇ ਆ, ਲੋਕ ਹੁਣ ਚੂਚੇ ਨਹੀਂ ਹੈਗੇ, ਲੋਕ ਬੜੇ ਸਿਆਣੇ ਹੋਏ, ਤੁਹਾਡੇ ਨਾਲੋਂ 100 ਦਰਜੇ ਸਿਆਣੇ ਆ। ਠੀਕ ਆ, ਤੁਸੀਂ ਪਹਿਲੇ ਆਏ ਹੋ ਆ, ਪੁਰਾਣੇ ਆਏ ਹੋ ਆ, ਤੁਹਾਡੇ ਨਾਲ ਅਸੀਂ ਉਨੇ ਕੁ ਚਿਰ ਦੇ ਆਏ ਹੋ, 30-35 ਸਾਲ ਤੁਹਾਨੂੰ ਆਇਆਂ ਨੂੰ ਹੋਇਆ, 30-35 ਸਾਲ ਸਾਨੂੰ ਆਇਆਂ ਨੂੰ ਹੋ ਗਿਆ। ਠੀਕ ਵਾ, ਤੇ ਬਾਹਲਾ ਬੇਵਕੂਫ ਲੋਕਾਂ ਨੂੰ ਨਾ ਬਣਾਓ, ਲੋਕ ਬੇਵਕੂਫ ਨਹੀਂ ਹੈਗੇ, ਲੋਕ ਜਿੱਥੇ ਵੋਟ ਪਾਉਣੀ ਹੋਊਗੀ ਪਾ ਦੂਗੇ। ਇੱਕ ਗੱਲ ਚੇਤਾ ਰੱਖਿਓ, ਲਾਓ ਮੇਰੇ ਨਾਲ ਸ਼ਰਤ ਜੇ ਲਾਉਣੀ ਆ, 65% ਮੈਂ ਕਹਿਣਾ, ਅੱਵਲ ਜ਼ਿਆਦਾ ਕਹੂੰ, 75 ਕਹਿਣ ਨੂੰ ਤਿਆਰ ਹਾਂ, 65% ਬੱਚੇ ਵੋਟ ਮੌਕੇ ਦੀ ਸਰਕਾਰ ਨੂੰ ਨਹੀਂ ਪਾਊਗੇ। ਜਿਹੜੇ ਇੱਥੇ ਦੇ ਬੱਚੇ ਆ, ਇੱਥੇ ਦੇ ਬੱਚੇ ਕਿਸੇ ਵੀ ਕਮਿਊਨਿਟੀ ਦੇ, ਭਾਵੇਂ ਗੋਰਿਆਂ ਦੇ ਲਾ ਲਓ, ਮੁਸਲਮਾਨ ਭਾਈਚਾਰੇ ਲਾ ਲਓ, ਹਿੰਦੂ ਭਾਈਚਾਰੇ ਲਾ ਲਓ, ਸਿੱਖ ਭਾਈਚਾਰੇ ਲਾ ਲਓ, 65% ਲੋਕ ਲੇਬਰ ਪਾਰਟੀ ਨੂੰ ਵੋਟ ਨਹੀਂ, ਬੱਚੇ ਨਹੀਂ ਪਾਊਗੇ। ਜੇ ਬੱਚੇ ਬਾਹਰ ਨਿਕਲ ਕੇ ਵੋਟ ਪਾ ਗਏ, ਇਹ ਪਾਰਟੀ ਹਾਰਦੀ ਆ। ਜੇ ਬੱਚੇ ਨਹੀਂ ਨਿਕਲੂਗੇ, ਆਮ ਲੋਕ ਪਾਊਗੇ, ਇਹ ਪਾਰਟੀ ਜਿੱਤਦੀ ਆ। ਜਿੱਤ ਵੀ ਸਕਦੀ ਆ, ਹਾਰ ਵੀ ਸਕਦੀ ਆ, ਪਰ ਲੋਕ ਜਿਹੜੇ ਇੱਥੇ ਦੇ ਬੱਚੇ ਆ, ਉਹ ਇਹ ਤੋਂ ਖਿਲਾਫ ਆ। ਜਿਹੜੀ ਗੱਲ ਸੱਚੀ ਆ, ਸੱਚੀ ਕਰਨੀ ਚਾਹੀਦੀ ਆ। ਅਸੀਂ ਵੀ ਮਾਰਕੀਟ 'ਚ ਰਹਿੰਦੇ ਆ, ਅਸੀਂ ਵੀ ਦੇਖਦੇ ਆ, ਕਾਹਦੇ ਝੂਠ ਬੋਲੀ ਜਾਂਦੇ? ਜਿਹੜੀ ਸੱਚ ਆ, ਸੱਚ ਦੱਸੋ। ਜੇ ਬੱਚੇ ਵੋਟ ਪਾਉਂਦੇ ਆ, ਇਹ ਪਾਰਟੀ ਹਾਰਦੀ ਆ। ਜੇ ਬੱਚੇ ਨਹੀਂ ਵੋਟ ਪਾਉਂਦੇ, ਫੇਰ ਮੈਨੂੰ ਨਹੀਂ ਇਹਦੇ ਬਾਰੇ ਨੌਲੇਜ। ਇਹ ਤਾਂ ਜਿੱਦਾਂ ਕਹਿੰਦੇ ਮੈਂ ਕਹਿ ਦਵਾਂ ਹਾਰਦੀ ਆ, ਮੈਂ ਪਹਿਲਾਂ ਕਹਿ ਦਿੱਤਾ ਜਿੱਤਦੀ ਆ ਜਾਂ ਹਾਰਦੀ ਆ, ਇਹ ਹਾਰ ਵੀ ਸਕਦੀ ਆ, ਜਿੱਤ ਵੀ ਸਕਦੀ ਆ। ਜੇ ਜਿੱਤ ਗਈ, ਜਿਹੜੀ ਮਰਜ਼ੀ ਪਾਰਟੀ ਜਿੱਤੇ, ਦੇਖੋ ਅਸੀਂ ਇਸ ਸਟੇਜ ਤੇ ਬਹਿ ਕੇ ਇਹ ਨਹੀਂ ਕਹਿ ਸਕਦੇ ਉਹਨੂੰ ਵੋਟ ਪਾ ਦਿਓ, ਉਹਨੂੰ ਵੋਟ ਪਾ ਦਿਓ। ਤੁਹਾਨੂੰ ਇੰਨਾ ਡਰ ਨਾਲ ਦੱਸਤਾ ਆ, ਜਿਹੜਾ ਲੌਂਗ ਵੀਕਐਂਡ ਆਉਣ ਲੱਗਾ, ਸੈਚਰਡੇ ਸੰਡੇ ਦੇਖਿਓ, ਉਹ ਤੋਂ ਬਾਅਦ ਲੋਕਾਂ ਨੇ ਤੁਹਾਨੂੰ ਸਾਰਾ ਪੱਬੂ ਤਾਰੇ ਦਿਸਣ ਲੱਗ ਪੈਣੇ ਆ, ਕਿਹੜੀ ਪਾਰਟੀ ਦਾ ਗ੍ਰਾਫ ਉੱਪਰ ਵਾ, ਕਿਹੜੀ ਦਾ ਨੀਚੇ ਆ, ਕਿਹੜੀ ਉੱਪਰ ਜਾ ਰਹੀ ਆ, ਕਿਹੜੀ ਥੱਲੇ ਜਾ ਰਹੀ ਆ, ਸਾਰਾ ਪਤਾ ਲੱਗਣਾ ਲੌਂਗ ਵੀਕਐਂਡ ਤੋਂ ਬਾਅਦ। ਪਹਿਲਾਂ ਸਾਰਿਆਂ ਨੂੰ ਆਹ ਚੜ੍ਹਿਆ ਆ, ਪਰ ਲੋਕ ਆਜ਼ਾਦ ਹੈਗੇ ਆ ਜਿਹੜੇ ਸੱਚ ਗੱਲ ਦੱਸਦੇ ਆ। ਬਹੁਮਤ ਉਹ ਹੋ ਜਾਂਦੀ ਆ ਜਿਹਦੇ ਕੋਲ ਆ ਪੈਸਾ ਚੜ੍ਹ ਜਾਂਦਾ, ਉਹਦੀ ਬੋਲੀ ਬੋਲੀ ਜਾਂਦੀ ਆ। ਉਹ ਲੋਕ ਵੀ ਉੱਦਾਂ ਹੀ ਉਲਟਣ ਲੱਗ ਪੈਂਦੇ ਆ। ਇਸ ਵੇਲੇ ਹਜੇ ਕਿਸੇ ਨੂੰ ਨਹੀਂ ਪਤਾ, 1% ਨਹੀਂ ਪਤਾ ਲੋਕਾਂ ਨੂੰ। ਇਹ ਸਾਰਾ ਕਿਆਫੇ ਇੱਕ ਇੱਥੇ ਜਦ ਮਰਜ਼ੀ ਸਵੇਰ ਨੂੰ ਮੈਨੂੰ ਦੱਸੋ ਕਿਹੜੀ ਪਾਰਟੀ ਦਾ ਗ੍ਰਾਫ ਉੱਪਰ ਕਰਨਾ, ਲਿਆ ਮੈਂ ਉੱਥੇ ਬਣਾ ਦਿੰਦਾ। ਕਦੇ ਨੀਲੇ ਨੂੰ ਚੁੱਕ ਦਿੰਦੇ ਆ, ਕਦੇ ਲਾਲ ਨੂੰ ਚੁੱਕ ਦਿੰਦੇ, ਕਦੇ ਨੀਲੇ ਨੂੰ ਚੁੱਕ ਦਿੰਦੇ। NDP ਦਾ ਕੀ ਬਣੂਗਾ ਵਿਚਾਰਿਆਂ ਦਾ? ਉਹਨਾਂ ਦਾ ਵੀ ਕਦੇ ਕਹਿ ਦਿਆ ਕਰੋ ਕੁਛ। ਉਹ ਵੈਨਕੂਵਰੀਆ BC ਵਾਲਿਓ, ਤੁਸੀਂ ਵੀ ਦੱਸਿਆ ਕਰੋ ਤੁਸੀਂ ਇੱਥੇ ਕੀ ਕਰ ਰਹੇ ਆ। ਅੰਟੇਰੀਓ ਵਾਲੇ ਤਾਂ ਹਜੇ ਨੀਲਾ ਤੇ ਲਾਲ 'ਚ ਤੁਰੇ ਫਿਰਦੇ ਆ। ਤੁਸੀਂ ਵੀ ਥੋੜ੍ਹਾ ਜਿਹਾ ਆਪਣਾ ਚਾਨਣਾ ਪਾਇਆ ਕਰੋ, ਵਿਚਾਰ ਦਿਆ ਕਰੋ। ਵੈਨਕੂਵਰ ਵਾਲਾ ਪਾਸਾ, BC ਵਾਲਾ ਪਾਸਾ, ਉਹ ਕਿਹਨੂੰ ਜਿਤਾ ਰਿਹਾ? ਸਾਡੇ ਹਜੇ ਐਵੇਂ ਲੋਕਾਂ ਕੋਲ ਗੁੰਮਰਾਹ ਕਰ ਰਹੇ ਆ। ਇਸ ਵੇਲੇ ਹਜੇ ਕੋਈ ਕਲੀਅਰ ਦੀ ਪਿਕਚਰ ਨਹੀਂ ਹੈਗੀ। ਅਸੀਂ ਦੋਨਾਂ ਪਾਰਟੀਆਂ ਨੂੰ ਇਹ ਉਲਾਂਭਾ ਦੇਣਾ ਚਾਹੁੰਦੇ ਹਾਂ, ਆਹ ਮੂੰਹ ਚੁੱਕ ਕੇ ਦੂਜੇ ਦੀ ਜਿੱਦਾਂ ਕਹਿੰਦੇ ਆ ਕੰਪੇਨ ਤੇ ਨਾ ਜਾਓ, ਆਪਣੀ ਕੰਪੇਨ ਨੂੰ ਦੇਖੋ। ਤੁਸੀਂ ਇੱਥੇ ਚੰਗੇ ਚੰਗੇ ਜੇ ਚੱਜ ਨਾਲ ਵੋਟਾਂ ਪੈ ਗਈਆਂ, ਚੰਗੇ ਚੰਗੇ ਝੜਨੇ ਆ ਦੋਨਾਂ ਪਾਰਟੀਆਂ ਦੇ। ਜਿਹੜੇ ਚੰਗੇ ਚੰਗੇ ਢੁੱਠਾਂ ਵਾਲੇ ਝੜ ਸਕਦੇ ਆ, ਝੜਦੇ ਰਹੇ ਆ, ਝੜੇ ਵੀ ਆ, ਝੜਨੇ ਚਾਹੀਦੇ ਵੀ ਆ। ਢੁੱਠਾਂ ਵਾਲਿਆਂ ਨੂੰ ਸਿੱਟੋ, ਜਿਨ੍ਹਾਂ ਨੇ ਅੱਤ ਚੁੱਕੀ ਹੁੰਦੀ ਆ, ਜਿਹੜੇ ਲੋਕਾਂ ਨੂੰ ਕਹਿੰਦੇ ਆ ਸਾਡੇ ਰਾਹੀਂ ਵੋਟਾਂ ਪਾਓ, ਅਸੀਂ ਜੋ ਕਹਿੰਦੇ ਆ ਉੱਦਾਂ ਉਹਨਾਂ ਨੂੰ ਝਾੜੋ। ਬਸ ਇਹੀ ਕਹਿਣਾ ਚਾਹੁੰਦੇ ਆ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।